ਗੱਲ ਇਦਾਂ ਜੀ ਵੀ ਆਪਣੇ ਘਰ 'ਚ ਤਾਂ ਹਰੇਕ ਕੋਈ ਚੌਧਰੀ ਚੌਧਰੀ ਹੁੰਦਾ ਨਾ ਜੀ, ਆਪਣੇ ਘਰ 'ਚ ਬੈਠੇ ਜੋ ਮਰਜ਼ੀ ਕਹੀ ਜਾਣ ਉਹ। ਗੱਲ ਇਦਾਂ ਨਹੀਂ, ਚਲੋ ਉਹ ਸਾਡਾ ਵੀ ਉਹ 'ਚ ਹਿੱਸਾ ਹੈਗਾ ਆ ਉਸ ਘਰ 'ਚ, ਸਾਰੇ ਪੰਥ ਦਾ ਹੈਗਾ ਆ, ਕਿਸੇ ਇੱਕ ਨਾ ਕਿਸੇ ਪਰਿਵਾਰ ਦਾ ਨਾ ਇੱਕ ਵਿਅਕਤੀ ਦਾ ਆ। ਲੇਕਿਨ ਅਸੀਂ ਤਾਂ ਅਨੁਸ਼ਾਸਨ ਨੀ ਕਮੇਟੀ ਕੋਲ ਕਿਉਂ ਜਾਈਏ ਜੇ ਅਸੀਂ ਅਕਾਲੀ ਦਲ ਦੀ ਵਿਚਾਰਧਾਰਾ ਨੂੰ ਕੋਈ ਢਾਹ ਲਾਈ ਆ, ਜੇ ਸਿੱਖ ਸਿਧਾਂਤ ਨੂੰ ਅਸੀਂ ਕੋਈ ਆਪਣੇ ਕਮਜ਼ੋਰ ਕੀਤਾ ਆ ਜਾਂ ਆਪਣੇ ਅਸੂਲ ਛੱਡੇ ਆ, ਵੀ ਜੇ ਅਸੀਂ ਸਿੱਖੀ ਨੂੰ ਕੋਈ ਢਾਹ ਲਾਈ ਫੇਰ ਤਾਂ ਚਲੋ ਸਾਡੇ ਤੇ ਕੋਈ ਆਪਣੇ ਬਲੇਮ ਆਊਗਾ। ਇਹ ਤਾਂ ਗੱਲਾਂ ਕਹਿਣ ਦੀਆਂ ਆ। ਦੇਖੋ, ਗੱਲ ਇਦਾਂ ਵੀ ਅਸੀਂ ਏਕਤਾ ਚਾਹੁੰਦੇ ਆ, ਪੰਥ ਇਕੱਠਾ ਹੋਣਾ ਚਾਹੀਦਾ ਆ, ਇਹਦੇ 'ਚ ਕੋਈ ਹਉਮੈ ਨਹੀਂ ਚਾਹੀਦੀ, ਕੋਈ ਕਿਸੇ ਨੂੰ ਹੰਕਾਰ ਨਹੀਂ ਚਾਹੀਦਾ। ਠੀਕ ਹੈ, ਬੜੇ ਵੱਡੇ ਵੱਡੇ ਜਥੇਦਾਰ ਆਏ, ਐਡੇ ਵੱਡੇ ਵੱਡੇ ਯੋਧੇ ਆਏ, ਬਾਬਾ ਖੜਕ ਸਿੰਘ ਵਰਗੇ, ਜਿਨ੍ਹਾਂ ਤੋਂ ਦਿੱਲੀ ਆਪਣੇ ਹਿੱਲਦੀ ਸੀ, ਦਿੱਲੀ ਤੱਕ ਧਾਕ ਸੀ ਉਹਨਾਂ ਦੀ, ਉਹ ਵੀ ਪਾਰਟੀਸ਼ਨ ਤੋਂ ਪਹਿਲਾਂ, ਪਾਰਟੀਸ਼ਨ ਤੋਂ ਬਾਅਦ ਤਾਂ ਚਲੋ ਹੋਰ ਹਾਲਾਤ ਠੀਕ ਹੋ ਗਏ ਸੀਗੇ, ਉਹ ਵੀ ਵਿਚਾਰੇ ਆਪਣੀ ਸੇਵਾ ਕਰਕੇ ਚਲੇ ਗਏ। ਹੁਣ ਜੇ ਕਹੀਏ ਵੀ ਇੱਕੋ ਹੀ ਆਪਣਾ ਜਿਹੜਾ ਹੈਗਾ ਧੜਾ ਜਾਂ ਇੱਕ ਵਿਅਕਤੀ ਹੀ ਸਾਰਾ ਇਹ ਪੰਥ ਦਾ ਹੈਗਾ ਆ, ਕਹਿ ਲਓ ਆਪਣੇ ਉਹੀ ਸਾਂਭੂਗਾ ਜਾਂ ਉਹੀ ਲੀਡਰ ਬਣੂਗਾ, ਇਹ ਗੱਲ ਬਣਦੀ ਨਹੀਂ। ਸਾਰਾ ਪੰਥ ਇਕੱਠਾ ਹੋਣਾ ਚਾਹੀਦਾ। ਅਸੀਂ ਕੋਈ ਅਨੁਸ਼ਾਸਨ ਨਹੀਂ ਤੋੜਿਆ, ਇਸ ਕਰਕੇ ਸਾਨੂੰ ਕੋਈ ਲੋੜ ਨਹੀਂ ਹੈਗੀ ਅਨੁਸ਼ਾਸਨ ਕਮੇਟੀ ਕੋਲ ਜਾਣ ਦੀ। ਠੀਕ ਹੈ ਫਰੇਮ, ਚਲੋ ਜੀ।
ਸਭ ਤੋਂ ਪਹਿਲਾਂ ਤਾਂ ਸਾਰੇ ਸਤਿਕਾਰਯੋਗ ਮੇਰੇ ਮੀਡੀਆ ਵਾਲੇ ਭਰਾਵੋ, ਤੁਹਾਡਾ ਸਾਰਿਆਂ ਦਾ ਧੰਨਵਾਦ, ਜੀ ਆਇਆਂ। ਤੁਸੀਂ ਸਮੇਂ ਸਿਰ ਪਹੁੰਚ ਕੇ ਬੜੇ ਸ਼ਾਰਟ ਨੋਟਿਸ ਤੇ ਦਰਸ਼ਨ ਦਿੱਤੇ ਨੇ, ਮੈਂ ਤੁਹਾਡਾ ਧੰਨਵਾਦ ਕਰਦਾ। ਪੰਥ ਅਤੇ ਪੰਜਾਬੀਆਂ ਦੇ ਜਜ਼ਬਾਤਾਂ ਦੀ ਤਰਜਮਾਨ ਸ਼੍ਰੋਮਣੀ ਅਕਾਲੀ ਦਲ, ਸੰਘਰਸ਼ ਕਰਨ ਵਾਲੀ ਪਾਰਟੀ, ਕਰੀਬ ਇੱਕ ਸਦੀ ਜਿਹੜੀ ਇਹਨਾਂ ਦੇ ਹਿੱਤਾਂ ਦੀ ਪਹਿਰੇਦਾਰੀ ਕਰਦੀ ਆ ਰਹੀ ਹੈ, ਪਰ ਕਰੀਬ ਡੇਢ ਕੁ ਦਹਾਕੇ ਤੋਂ ਪਾਰਟੀ ਨਿਘਾਰ ਵੱਲ ਜਾ ਰਹੀ ਸੀ। ਸਾਰੇ ਚਿੰਤਤ ਸਾਂ, ਨਾਲ ਪਾਰਟੀ ਦੇ ਲੀਡਰਾਂ ਦੇ ਕੰਮ ਕਰਨ ਵਾਲੇ ਵਰਕਰ ਸਾਹਿਬਾਨ ਵੀ, ਕਿ ਆਪਾਂ ਥੱਲੇ ਨਿਵਾਣ ਵੱਲ ਜਾ ਰਹੇ ਹਾਂ, ਇਹਦਾ ਕਾਰਨ ਕੀ ਹੈ? ਬਹੁਤ ਕੁਝ ਦੱਸਿਆ ਵੀ ਗਿਆ, ਝੁੰਦਾ ਸਾਹਿਬ ਦੀ ਕਮੇਟੀ ਵੀ ਬਣੀ, ਉਹਦੀ ਰਿਪੋਰਟਾਂ ਵੀ ਆਈਆਂ, ਪਰ ਲੀਡਰਸ਼ਿਪ ਨੇ ਕਹਿ ਲਈਏ ਵੀ ਨਾ ਮੰਨਣ ਤੋਂ ਇਨਕਾਰੀ ਹੋ ਗਏ ਔਰ ਉਹਨਾਂ ਤੇ ਅਮਲ ਨਹੀਂ ਕੀਤਾ ਗਿਆ, ਜਿਹਦਾ ਕਾਰਨ ਕਿ ਆਉਣ ਵਾਲੀਆਂ ਜਿਹੜੀਆਂ ਦੋ ਹੋਰ ਚੋਣਾਂ ਆਈਆਂ, ਭਾਵੇਂ ਅਸੈਂਬਲੀ ਦੀ 2022 ਦੀ ਚੋਣ ਸੀ, ਭਾਵੇਂ ਪਾਰਲੀਮੈਂਟ ਦੀ 24 ਦੀ ਚੋਣ ਹੈ, ਉਹਦੇ ਵਿੱਚ ਜਿਹੜਾ ਅੱਗੋਂ ਪਾਰਟੀ ਹੋਰ ਨਿਵਾਣ ਵੱਲ ਚਲੀ ਗਈ, ਉਹ ਸਾਰਿਆਂ ਦੇ ਸਾਹਮਣੇ ਹੈ। ਇਸੇ ਗੱਲ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂਆਂ ਨੇ, ਜਦੋਂ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ ਨਾ ਇਹ ਗੱਲਾਂ ਤੇ ਆਏ ਤਾਂ ਉਹਨਾਂ ਨੇ ਵੱਖਰਾ ਹੋ ਕੇ, ਕਿਉਂਕਿ ਜਿਹੜਾ ਮੁੱਖ ਕਾਰਨ ਸੀ ਉਹ 2007 ਤੋਂ 17 ਤੱਕ ਬਣੇ ਸਨ। ਉਹ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਭ ਤੋਂ ਪਹਿਲਾਂ ਗਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੈ ਜੋ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਹ ਕਹਿ ਲਈਏ ਉਹਦੀ ਰਚਨਾ ਹੋਈ ਸੀ। ਅਸੀਂ ਕੋਈ ਵੀ ਮੋਰਚਾ ਸ਼ੁਰੂ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਭਾਵੇਂ ਜੰਗ ਆਜ਼ਾਦੀ ਤੋਂ ਪਹਿਲਾਂ ਔਰ ਉਸ ਤੋਂ ਬਾਅਦ, ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਆਰੰਭ ਕਰਦੇ ਹਾਂ, ਕਿਉਂਕਿ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਉਹ 'ਤੇ ਅਸੀਂ ਅਮਲ ਕਰਦੇ ਹਾਂ। ਔਰ ਇਹ ਮੈਂ ਕਹਿ ਲਵਾਂ ਕਿ ਸਿੰਘ ਸਾਹਿਬ ਦੇ ਕੋਲ ਜਦੋਂ ਸਾਰੀ ਉਹ ਗੁਜ਼ਾਰਿਸ਼ ਸਾਡੇ ਵੱਲੋਂ ਗਈ, ਉਹਦੇ 'ਤੇ ਉਹਨਾਂ ਨੇ ਚੰਗੇ ਸਿੱਖ ਵਿਦਵਾਨਾਂ ਦਾ, ਤੁਹਾਡੇ ਵਰਗੇ ਸਿਆਣੇ ਬੁੱਧੀ ਆਪਣੇ ਜਿਹੜੇ ਪੱਤਰਕਾਰ ਸਾਹਿਬਾਨ ਜਿਨ੍ਹਾਂ ਦਾ ਲੰਮਾ ਤਜਰਬਾ ਇਸ ਲਾਈਨ ਦੇ ਵਿੱਚ, ਉਹਨਾਂ ਸਾਰਿਆਂ ਪਾਸੋਂ, ਚੰਗੇ ਵਕੀਲਾਂ ਪਾਸੋਂ ਰਾਵਾਂ ਪੁੱਛਣ ਤੋਂ ਬਾਅਦ ਫਿਰ 2 ਦਸੰਬਰ ਜਿਹੜਾ 24 ਨੂੰ ਸਾਰੀ ਜਿਹੜੀ ਲੀਡਰਸ਼ਿਪ ਜਿੱਥੇ ਜਿੱਥੇ ਉਹਨਾਂ ਦੇ ਗੁਨਾਹ ਸਨ, ਮੈਂ ਕਹਿ ਲਵਾਂ, ਉਹਨਾਂ ਨੂੰ ਉੱਥੇ ਤਲਬ ਕੀਤਾ ਗਿਆ ਔਰ ਹੁਕਮਨਾਮਾ ਜੋ ਸੁਣਾਇਆ ਤਾਂ ਤੁਹਾਡੇ ਕੋਲ ਸਾਰਿਆਂ ਕੋਲ ਕਾਪੀ ਹੈ ਉਹਦੀ। ਔਰ ਉਹ ਹੁਕਮਨਾਮਾ ਦੀ ਪਾਲਣਾ ਕਰਨ ਵਾਸਤੇ ਮੌਜੂਦਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ਼ ਧਿਰ ਹੈ, ਉਹ ਆਨਾਕਾਨੀ ਕਰਦੀ ਰਹੀ। ਕਦੇ ਜੀ ਸਾਨੂੰ ਸੇਵਾ ਲੱਗੀ ਹੈ, ਸਮਾਂ ਦੇ ਦਿਓ, ਕਦੇ ਸ਼ਹੀਦੀ ਪੰਦਰਵਾੜਾ ਆ ਗਿਆ, ਸਾਨੂੰ ਤਾਂ ਸਮਾਂ ਚਾਹੀਦਾ। ਔਰ ਹੁਣ ਕੱਲ੍ਹ ਜੋ ਤੁਹਾਡੇ ਸਾਹਮਣੇ ਸਾਰਾ ਕੁਝ ਨਿਖਰ ਕੇ ਸਾਹਮਣੇ ਆ ਗਿਆ ਕਿ ਉਹਨਾਂ ਦੇ ਗੁਰਬਾਣੀ ਵਿੱਚ ਆਉਂਦਾ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ, ਇਹ ਉਹ ਲੋਕ ਨਿਕਲੇ ਲੋਕਾਂ ਦੇ ਸਾਹਮਣੇ ਆਏ। ਔਰ ਉਸ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜੋ 16 ਨਵੰਬਰ 24 ਨੂੰ ਦਿੱਤਾ ਅਸਤੀਫਾ ਪ੍ਰਵਾਨ ਕੀਤਾ। ਔਰ ਸਿੰਘ ਸਾਹਿਬਾਨ ਨੇ ਹੁਕਮਨਾਮੇ ਵਿੱਚ ਇਹ ਵਚਨ ਕਹੇ ਸਨ, ਹੁਕਮਨਾਮਾ ਕੀਤਾ ਸੀ ਕਿ ਸਰਦਾਰ ਸੁਖਬੀਰ ਸਿੰਘ ਅਤੇ ਉਹਨਾਂ ਦੇ ਸਮੇਤ ਆਏ ਅਸਤੀਫਿਆਂ ਨੂੰ ਪ੍ਰਵਾਨ ਕਰਕੇ 3 ਦਿਨ 'ਚ ਸਾਨੂੰ ਇਨਫੋਰਮ ਕਰੋ, ਪਰ ਨਹੀਂ ਹੋਇਆ। ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ। ਚਲੋ ਉਹ ਵੀ ਧੰਨਵਾਦ ਕਰਦੇ ਹਾਂ। ਪਰ ਅੱਗੋਂ ਜਿਹੜੀ ਉਹਨਾਂ ਦੇ, ਕਿਉਂਕਿ ਪਹਿਲਾਂ ਹੀ ਉਹ ਹਿਚਕਚਾਹਟ ਕਰਦੇ ਸੀਗੇ, ਭਾਵੇਂ ਵਲਟੋਹਾ ਜੀ ਕਰਦੇ ਰਹੇ, ਭਾਵੇਂ ਦਿੱਲੀ ਵਾਲੇ ਸਰਨਾ ਜੀ ਕਰਦੇ ਰਹੇ, ਵੀ ਕੋਈ ਰਾਜਨੀਤਿਕ ਜਿਹੜੀ ਹੈਗੀ ਆ ਉਹ ਇਹਨਾਂ ਨੂੰ ਤਨਖਾਹ ਨਹੀਂ ਲਾਈ ਜਾ ਸਕਦੀ। ਪਰ ਜਦੋਂ ਜੋ ਕਿ ਨਿਰਮੂਲ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਨੋਟਿਸ ਲੈ ਸਕਦਾ ਹੈ, ਸਾਡੀ ਮਾਨਤਾ ਪਾਰਟੀ ਦੀ ਰੱਦ ਹੋ ਸਕਦੀ ਹੈ ਇਤਿਆਦਿਕ ਉਹਨਾਂ ਨੇ ਬੜੀਆਂ ਗੱਲਾਂ ਕਹੀਆਂ। ਉਹਦੇ ਬਾਰੇ ਸਾਰਾ ਵਡਾਲਾ ਸਾਹਿਬ ਤੁਹਾਡੇ ਸਾਹਮਣੇ ਗੱਲ ਕਰਨਗੇ ਵੀ ਕਿੱਥੇ ਕੋਈ ਹਿੱਚ ਆਉਂਦੀ ਸੀ ਜਾਂ ਨਹੀਂ ਆਉਂਦੀ ਸੀ। ਮੈਂ ਇਸ ਗੱਲ ਤੇ ਆਵਾਂ ਕਿ ਜਿਹੜੀ ਫਿਰ 7 ਮੈਂਬਰੀ ਕਮੇਟੀ ਜਿਹਦੇ ਸਾਡੇ ਮੁਖੀ SGPC ਦੇ ਪ੍ਰਧਾਨ ਸਾਹਿਬ ਜਥੇਦਾਰ ਧਾਮੀ ਜੀ ਨੂੰ ਬਣਾਇਆ ਗਿਆ, ਉਹਨਾਂ ਦੇ ਨਾਲ 6 ਮੈਂਬਰ ਹੋਰ ਲਾ ਕੇ ਕਿ ਇਹਨਾਂ ਦੀ ਦੇਖ ਰੇਖ ਵਿੱਚ, ਅਗਵਾਈ ਦੇ ਵਿੱਚ ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਕਰਕੇ 6 ਮਹੀਨੇ ਦੇ ਵਿੱਚ ਵਿੱਚ ਉਦੋਂ ਬਾਅਦ ਜਿਹੜੇ ਡੈਲੀਗੇਟ ਚੁਣ ਕੇ ਉਹ ਨਵੇਂ ਪ੍ਰਧਾਨ ਦੀ ਚੋਣ ਕਰਨਗੇ, ਇਹ ਹੁਕਮਨਾਮਾ ਸੀ। ਪਰ ਉਹਨਾਂ ਨੇ ਆਪਣੀ ਜਿਹੜੀ ਕਹਿ ਲਈਏ ਮਨਮਰਜ਼ੀ ਨਾਲ ਔਰ ਆਪ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਹੋ ਕੇ ਕਹਿ ਲਈਏ, ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਮੂਲ ਭਾਵਨਾ ਦੀ ਉਲੰਘਣਾ ਕਰਦੇ ਹੋਇਆਂ ਆਪਣੀ ਜਿਹੜੀ ਮਰਜ਼ੀ ਦੇ ਨਾਲ ਹੀ ਭਰਤੀ ਕਰਨ ਤੇ ਵੱਖ-ਵੱਖ ਆਗੂ ਸਾਹਿਬਾਨਾਂ ਨੂੰ ਜ਼ਿੰਮੇਵਾਰੀ ਦਿੱਤੀ। ਉਹਨਾਂ ਵਿੱਚੋਂ ਜਿਹੜੀ 7 ਮੈਂਬਰੀ ਕਮੇਟੀ ਸੀ, ਉਹਨਾਂ ਵਿੱਚੋਂ 5 ਮੈਂਬਰ ਲਏ ਗਏ, ਜਿਨ੍ਹਾਂ ਵਿੱਚੋਂ ਦਾਸ ਵੀ ਸੰਤਾ ਸਿੰਘ ਉਮੈਦਪੁਰੀ ਮੇਰੀ ਹਿਮਾਚਲ ਦੇ ਵਿੱਚ ਡਿਊਟੀ ਲਾਈ। ਔਰ ਇਸੇ ਤਰ੍ਹਾਂ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਜੀ MLA ਸਾਹਿਬ, ਉਹਨਾਂ ਦੀ ਰਾਜਸਥਾਨ 'ਚ ਡਿਊਟੀ ਲਾਈ। ਔਰ ਜਿਹੜੇ ਸਰਦਾਰ ਧਾਮੀ ਜੀ ਨੇ ਹੁਸ਼ਿਆਰਪੁਰ ਦੇ ਨਾਲ, ਉਹਨਾਂ ਦੀ ਜੰਮੂ ਕਸ਼ਮੀਰ ਵਿੱਚ ਡਿਊਟੀ ਲਾਈ ਗਈ। ਔਰ ਇਹ ਕਹਿ ਲਈਏ ਝੁੰਦਾ ਸਾਹਿਬ, ਸਰਦਾਰ ਇਕਬਾਲ ਸਿੰਘ ਜੀ ਝੁੰਦਾ ਬੜੇ ਪ੍ਰੋਮੀਨੈਂਟ ਲੀਡਰ ਨੇ ਸਾਡੇ, ਔਰ ਕਹਿ ਲਈਏ ਵੀ ਉਹਨਾਂ ਨੇ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਦਾ ਸਾਰ ਕੱਢਿਆ ਸੀ, ਉਹ ਹੁਣ ਸਾਰਿਆਂ ਦੇ ਸਾਹਮਣੇ ਆ। ਲੀਡਰਸ਼ਿਪ ਮੰਨਦੀ ਹੈ ਵੀ ਜਦੋਂ ਅਮਲ ਕਰ ਲਿਆ ਜਾਂਦਾ ਸਾਨੂੰ ਆਹ ਦਿਨ ਦੇਖਣੇ ਨਾ ਪੈਂਦੇ। ਪਰ ਉਹਨਾਂ ਨੂੰ ਵੀ ਇੰਨਾ ਕਹਿ ਲਈਏ ਸੰਗੋੜ ਦਿੱਤਾ ਕਿ ਕੇਵਲ ਡਿਊਟੀ ਉਹਨਾਂ ਦੀ ਸਿਰਫ 2 ਹਲਕੇ ਮਲੇਰਕੋਟਲੇ ਦੇ ਨੇ, ਸਿਰਫ ਉੱਥੇ ਲਾਈ ਗਈ। ਔਰ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਸਾਬਕਾ ਪ੍ਰਧਾਨ ਜਿਹੜੇ SGPC ਦੇ ਬੜੇ ਸੀਨੀਅਰ ਸਾਡੇ ਆਗੂ ਨੇ, ਉਹਨਾਂ ਦੀ ਡਿਊਟੀ ਮਾਲਵੇ ਵਿੱਚ ਸਮੁੱਚੇ ਤੌਰ ਤੇ ਲਾਈ, ਨਿਗਰਾਨੀ ਕਰਨਗੇ। ਔਰ ਮੈਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਪੰਜਾਂ ਦੀ ਡਿਊਟੀ ਲਾਈ ਤਾਂ ਸਹੀ, ਪਰ ਲਾਈ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਡੈਲੀਗੇਟ ਨਾ ਬਣ ਸਕੇ, ਪੰਜਾਬ ਦੀ ਸਿਆਸਤ ਤੇ ਉਹ ਕਿਤੇ ਆਪਣਾ ਕਹਿ ਲਈਏ ਕੋਈ ਪ੍ਰਭਾਵ ਨਾ ਛੱਡ ਸਕਣ, ਔਰ ਇਸ ਲਈ ਉਹਨਾਂ ਨੂੰ ਬਾਹਰ ਰੱਖਿਆ ਗਿਆ ਵੀ ਤੁਸੀਂ ਬਾਹਰ ਭਰਤੀ ਕਰਾਉਣੀ ਹੈ। ਇਹ ਮੰਦ ਭਾਵਨਾ ਸੀ ਉਹਨਾਂ ਦੀ। ਔਰ ਨਾਲ ਦੀ ਨਾਲ 2 ਮੈਂਬਰ ਲਾਏ ਨੇ, ਜਿਨ੍ਹਾਂ ਵਿੱਚੋਂ ਸਾਹਿਬ ਗੁਰਪ੍ਰਤਾਪ ਸਿੰਘ ਵਡਾਲਾ ਜੀ ਸਾਡੇ ਸੀਨੀਅਰ ਆਗੂ, ਸਾਬਕਾ MLA ਸਾਹਿਬ, ਜ਼ਿਲ੍ਹੇ ਦੇ ਜਥੇਦਾਰ ਰਹੇ, ਬੜਾ ਤਜਰਬਾ ਇਸ ਪਰਿਵਾਰ ਦਾ, ਪਿਤਾ ਪੁਰਖੀ ਕਹਿ ਲਈਏ ਸੇਵਾ ਕਰਦੇ ਆ ਰਹੇ ਨੇ। ਔਰ ਬੀਬੀ ਸਤਵੰਤ ਕੌਰ ਜੀ, ਜੋ ਕਿ ਬੇਟੀ ਨੇ ਸ਼ਹੀਦ ਭਾਈ ਅਮਰੀਕ ਸਿੰਘ ਜੀ, ਉਹਨਾਂ ਨੂੰ ਇਹਨਾਂ ਨੂੰ ਬਿਲਕੁਲ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਔਰ ਹੋਰ ਆਗੂਆਂ ਨੂੰ ਵੀ ਦਿੱਤੀ। ਚਲੋ 7 ਮੈਂਬਰੀ ਕਮੇਟੀ ਦੇ ਵਿੱਚੋਂ ਉਹ 2 ਛੱਡ ਦਿੱਤੇ। ਔਰ ਮੈਂ ਇਹ ਗੱਲ ਬੇਨਤੀ ਕਰਾਂਗਾ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਇਨ ਬਿਨ ਜੋ ਸਿੰਘ ਸਾਹਿਬ ਨੇ ਕਿਹਾ ਸੀ ਪਾਲਣਾ ਨਹੀਂ ਹੋਈ, ਆਨੀ ਕਾਨੀ ਨਹੀਂ, ਬਲਕਿ ਉਹਦੇ ਤੇ ਉਲੰਘਣਾ ਕਰਕੇ ਆਪਣੀ ਮਰਜ਼ੀ ਨਾਲ, ਆਪਣੇ ਹੰਕਾਰ ਭਰੇ ਲਹਿਜੇ ਦੇ ਨਾਲ ਇਹ ਜ਼ਿੰਮੇਵਾਰੀਆਂ ਵੱਖ-ਵੱਖ ਲਾ ਦਿੱਤੀਆਂ ਵੀ ਅਸੀਂ ਆਹ ਕਰਤਾ।
ਉਹਦੇ ਵਿੱਚ ਦਾਸ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰੂੰ ਸਾਰਿਆਂ ਦੇ ਸਮਝ, ਕਿਉਂਕਿ ਜ਼ਰੂਰੀ ਆ ਸੰਗਤ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆਪਣੀ ਸਥਿਤੀ ਸਪਸ਼ਟ ਕਰਨਾ ਕਿ ਮੂਲ ਭਾਵਨਾ ਦੇ ਉਲਟ ਹੈ। ਅਕਾਲ ਤਖਤ ਸਾਹਿਬ ਨੂੰ ਪਿੱਠ ਦੇ ਕੇ ਉਹ ਲੋਕਾਂ ਨੇ ਫੈਸਲੇ ਕੀਤੇ ਨੇ ਮਨਮਰਜ਼ੀ ਦੇ, ਉਹਦੇ ਵਿੱਚ ਦਾਸ ਇਹ ਸੇਵਾ ਨਹੀਂ ਕਰੇਗਾ, ਇਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵੇਗਾ ਜਦੋਂ ਤੱਕ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਹੂ ਬਹੂ ਲਾਗੂ ਨਹੀਂ ਕੀਤਾ ਜਾਂਦਾ, ਉਦੋਂ ਤੱਕ ਬਿਲਕੁਲ ਉਹਦੇ ਵਿੱਚ ਮੈਂ ਇਹ ਸੇਵਾ ਨਹੀਂ ਕਰਾਂਗਾ, ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗਾ। ਔਰ ਹੋਰ ਵੀ ਸਾਡੇ ਸਤਿਕਾਰਯੋਗ ਜਿੰਨੇ ਆਗੂ ਸਾਹਿਬਾਨ ਜਿਹੜੇ ਇਸ ਮੈਂਬਰ ਨਾਲ ਦਾਸ ਦੇ ਲੱਗੇ ਨੇ, ਉਹਨਾਂ ਦੀਆਂ ਭਾਵਨਾ ਵੀ ਹਰਟ ਹੋਈਆਂ ਨੇ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਹੀ ਸੀ ਜੇ, ਉਹਨੂੰ ਹੂ ਬਹੂ ਮੰਨਿਆ ਕਿਉਂ ਨਹੀਂ ਗਿਆ? ਉਹਦੇ 'ਚ ਹਿਚਕੀ ਆਉਂਦੀ ਹੈ। ਬਾਕੀ ਕਾਨੂੰਨੀ ਜਿਹੜੀ ਉਹ ਅੜਚਣ ਕਰਦੇ ਨੇ, ਉਹਦੇ ਬਾਰੇ ਵਡਾਲਾ ਸਾਹਿਬ ਤੁਹਾਡੇ ਨਾਲ ਸਾਂਝੀ ਕਰਨੀ ਗੱਲ। ਮੈਂ ਤਾਂ ਇਹ ਨਹੀਂ ਤੁਹਾਨੂੰ ਬੇਨਤੀ ਕਰਨੀ ਸੀ, ਆਪਣੀ ਸਥਿਤੀ ਸਪਸ਼ਟ ਕਰਨੀ ਸੀ ਤੇ ਹਾਲਾਤਾਂ ਤੋਂ ਜਾਣੂ ਕਰਾਉਣਾ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਵਡਾਲਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀ ਅਗਲੀ ਗੱਲ ਆ ਸਾਰੀ ਭਰਤੀ ਦੇ ਸੰਬੰਧ ਵਿੱਚ, ਹੁਕਮਨਾਮੇ ਦੇ ਸੰਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਨਗੇ।
ਕੋਈ thank you ਬਸ ਜੀ, ਕੋਈ ਆਇਓ ਨਾਲ। ਬਹੁਤ ਬਹੁਤ ਧੰਨਵਾਦ ਜੀ ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ ਦਾ। ਇਹਨਾਂ ਨੇ ਤੁਹਾਡੇ ਨਾਲ ਗੱਲ ਆਪਣੀ ਸਾਰੀ ਰੱਖੀ ਆ, ਜਿਹੜੀ ਉਹ ਕਮੇਟੀ ਨੂੰ ਲੈ ਕੇ ਸੰਬੰਧ ਰੱਖਦੀ ਆ, ਕਰਕੇ ਇਹ ਵੀ ਕਮੇਟੀ ਦੇ ਸਤਿਕਾਰਯੋਗ ਮੈਂਬਰ ਨੇ। ਪਹਿਲਾਂ ਤਾਂ ਕਮੇਟੀ ਤੋਂ ਸ਼ੁਰੂ ਕਰਦੇ ਹਾਂ। ਦੇਖੋ, ਅਸੀਂ ਸਾਰੇ ਪੰਜਾਬੀਆਂ ਨੂੰ, ਸਿੱਖ ਪੰਥ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਕਮੇਟੀ ਸਿੰਘ ਸਾਹਿਬਾਨ ਨੇ ਉਦੋਂ ਬਣਾਈ ਸੀ, ਉਹਨਾਂ ਨੇ ਕਿਸੇ ਦੀ ਨਾ ਤਾਂ ਸਾਡੀ ਰਾਏ ਲਈ, ਨਾ ਜਥੇਦਾਰ ਜੀ ਨੂੰ ਪੁੱਛਿਆ, ਮਤਲਬ ਸਾਡੇ ਚੋਂ ਕਿਸੇ ਨਾਲ ਗੱਲ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੂੰ ਫੀਡਬੈਕ ਸੰਗਤ ਵੱਲੋਂ ਜਾਂ ਉਹਨਾਂ ਕੋਲ ਜੋ ਜਾਣਕਾਰੀ ਸੀ ਉਹਦੇ ਮੁਤਾਬਕ ਉਹਨਾਂ ਨੇ ਠੀਕ ਸਮਝਦੇ ਹੋਏ ਉਹ 7 ਮੈਂਬਰਾਂ ਨੂੰ ਉਹਦੇ ਵਿੱਚ ਨਾਮਜ਼ਦ ਕੀਤਾ। ਉਹਦੇ ਵਿੱਚ ਸਭ ਤੋਂ ਮੁਖੀ ਤਾਂ ਉਸ ਕਮੇਟੀ ਦੇ ਜਥੇਦਾਰ ਧਾਮੀ ਜੀ ਨੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਹਨ। ਬੜਾ ਉਹਨਾਂ ਦਾ ਸਤਿਕਾਰ ਹੈ, ਬਹੁਤ ਵੱਡਾ ਸਟੇਟਸ ਹੈ ਉਹਨਾਂ ਦਾ, ਧਾਮੀ ਸਾਹਿਬ ਦਾ। ਬੜੇ ਪੰਥਕ ਆਗੂ ਨੇ, ਲੰਬੀ ਸੇਵਾ ਉਹਨਾਂ ਦੀ ਸਿੱਖ ਪੰਥ ਵਾਸਤੇ। ਫਿਰ ਉਸ ਤੋਂ ਬਾਅਦ ਬਡੂੰਗਰ ਸਾਹਿਬ ਆ ਗਏ। ਬਡੂੰਗਰ ਸਾਹਿਬ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ, ਵਿਦਵਾਨ ਵੀ ਹੈਗੇ ਨੇ, ਉਹਨਾਂ ਨੇ ਕਈ ਉਹਨਾਂ ਦੀਆਂ ਲਿਖਤਾਂ ਆ, ਕਈ ਕਿਤਾਬਾਂ ਨੇ, ਤੇ ਉਹਨਾਂ ਦਾ ਬੜਾ ਸਤਿਕਾਰ ਹੈ ਸਿੱਖ ਜਗਤ ਵਿੱਚ। ਫਿਰ ਸਰਦਾਰ ਇਕਬਾਲ ਸਿੰਘ ਝੁੰਦਾ ਜੀ, ਜਿਸ ਦਾ ਜ਼ਿਕਰ ਕੀਤਾ ਜਥੇਦਾਰ ਜੀ ਨੇ, ਜਿਨ੍ਹਾਂ ਦਾ ਉਹਨਾਂ ਨੇ ਝੁੰਦਾ ਕਮੇਟੀ ਬਹੁਤ ਮਿਹਨਤ ਨਾਲ, ਅਸੀਂ ਵੀ ਮੈਂਬਰ ਸੀ ਉਸ ਝੁੰਦਾ ਕਮੇਟੀ ਦੇ, ਸਾਰੇ ਪੰਜਾਬ 'ਚ ਫਿਰ ਕੇ ਤਕਰੀਬਨ 3-4 ਮਹੀਨੇ ਲਾ ਕੇ ਤੇ ਹਜ਼ਾਰਾਂ ਹੀ ਵਰਕਰਾਂ ਨੂੰ ਮਿਲ ਕੇ ਕੰਪਾਈਲ ਕੀਤੀ।
ਬਹੁਤ ਵਧੀਆ ਉਹਦੀ ਜਿਹੜੀ ਹੈਗੀ ਸੀਗੀ ਸੁਜੈਸ਼ਨ ਸੀਗੀਆਂ ਤੇ ਕਮੇਟੀ ਦੀ ਰਿਪੋਰਟ ਇੰਨੀ ਲਾਹੇਵੰਦ ਸੀ ਪਾਰਟੀ ਲਈ, ਜੇ ਕਿਤੇ ਲਾਗੂ ਕਰ ਦਿੰਦੇ, ਜਿਵੇਂ ਕਿਹਾ ਜਥੇਦਾਰ ਜੀ ਨੇ, ਤੇ ਅਕਾਲੀ ਦਲ ਦੇ ਉੱਪਰੋਂ ਸੰਕਟ ਇਹ ਟਲ ਸਕਦਾ ਸੀਗਾ। ਉਸ ਤੋਂ ਬਾਅਦ ਚੌਥਾ ਮੇਰਾ, ਚਲੋ ਉਹਨਾਂ ਨੇ ਨਾਂ ਪਾਇਆ, ਬੜੇ ਧੰਨਵਾਦੀ ਹਾਂ ਸਿੰਘ ਸਾਹਿਬਾਨ ਦੇ। ਫਿਰ ਸਾਹਿਬ ਮਨਪ੍ਰੀਤ ਸਿੰਘ ਅਯਾਲੀ, ਜਿਹੜੇ ਕਿ ਮਾਲਵੇ ਚੋਂ ਇਕੱਲੇ ਹੀ ਅਕਾਲੀ ਦਲ ਦੇ ਐਮਐਲਏ ਬਣ ਕੇ ਆਏ ਨੇ, ਐਡਾ ਵੱਡਾ ਖੇਤਰ ਹੈ ਮਾਲਵੇ ਦਾ, ਤੇ ਉਹਨਾਂ ਦੀ ਬੜੀ ਹਰਮਨ ਪਿਆਰਤਾ ਆ। ਫਿਰ ਬੜੇ ਸਿਆਣੇ ਸੂਝਵਾਨ ਲੀਡਰ ਨੇ ਤੇ ਸਟੈਂਡ ਵੀ ਲੈ ਕੇ ਬੈਠੇ ਨੇ। ਪਹਿਲੇ ਦਿਨ ਤੋਂ ਉਹਨਾਂ ਦਾ ਜਿਹੜਾ ਸਟੈਂਡ ਬਿਲਕੁਲ ਸਪਸ਼ਟ ਆ, ਚਾਹੇ ਉਹ ਬੀਜੇਪੀ ਨੂੰ ਲੈ ਕੇ ਹੋਵੇ, ਚਾਹੇ ਉਹ ਮੌਜੂਦਾ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਸੰਬੰਧ ਵਿੱਚ ਹੋਵੇ, ਬਿਲਕੁਲ ਉੱਥੇ ਖੜੇ ਆ। ਸੋ ਮਤਲਬ ਲੀਡਰ ਕੋਈ ਹੁੰਦਾ ਜਿਹੜੀ ਕੋਈ ਵਿਚਾਰਧਾਰਾ ਤੇ ਕੰਮ ਕਰੇ, ਕੋਈ ਉਹਦੇ ਅਸੂਲ ਹੋਣ। ਸੋ ਮਨਪ੍ਰੀਤ ਸਿੰਘ ਅਯਾਲੀ ਦੇ ਅਸੂਲ ਨੇ ਤੇ ਖੜੇ ਨੇ ਆਪਣੇ ਅਸੂਲਾਂ ਤੇ, ਉਹਨਾਂ ਨੂੰ ਉਹਨਾਂ ਨੇ ਲਿਆ। ਤੇ ਬਾਕੀ ਜਿਹੜੀ ਬੀਬੀ ਜੀ ਆ, ਉਹ ਤਾਂ ਹੈ ਹੀ ਚਲੋ ਸ਼ਹੀਦਾਂ ਦਾ ਪਰਿਵਾਰ, ਉਹਨਾਂ ਦਾ ਸਤਿਕਾਰ ਕੀਤਾ ਅਕਾਲ ਤਖਤ ਸਾਹਿਬ ਵੱਲੋਂ, ਉਹਨਾਂ ਆਪਣੇ ਸਿੰਘ ਸਾਹਿਬਾਨ ਦੇ ਉਹ ਸੀਗੇ ਨੁਮਾਇੰਦੇ। ਹੁਣ ਇਸ ਕਮੇਟੀ 'ਚ ਕੀ ਉਹਨਾਂ ਨੂੰ ਇਹਦੀ ਇਤਰਾਜ਼ ਸੀਗਾ, ਸਾਨੂੰ ਤਾਂ ਸਮਝ ਨਹੀਂ ਆਈ। ਇਹ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਜਿਵੇਂ ਦੱਸਿਆ ਜਥੇਦਾਰ ਜੀ ਨੇ, 50 ਦਿਨ ਬਾਅਦ ਤਕਰੀਬਨ ਆਇਆ ਇਹ। ਇਹ ਅਸਤੀਫਾ 2 ਦਸੰਬਰ ਨੂੰ ਜਦੋਂ ਸਿੰਘ ਸਾਹਿਬ ਨੇ ਆਪਣਾ ਹੁਕਮ ਜਾਰੀ ਕੀਤਾ, ਇਹ ਤਾਂ ਉਦਣ ਹੀ ਆ ਜਾਣਾ ਚਾਹੀਦਾ ਸੀ, ਜੇ ਕੋਈ ਗੁਰਸਿੱਖ ਆਪਣੇ ਉਹਨਾਂ ਹੁਕਮਾਂ ਦੀ ਪਾਲਣਾ ਕਰੇ ਤਾਂ। ਜੇ ਆਪਾਂ ਕਹਿੰਦੇ ਨਾ ਆਪਾਂ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ, ਤਾਂ ਫਿਰ ਇਹਦੇ 'ਚ ਕੋਈ ਢਿੱਲ ਨਹੀਂ ਸੀ ਚਾਹੀਦੀ। ਇੱਥੋਂ ਤੱਕ ਢਿੱਲ ਤਾਂ ਇੱਥੋਂ ਤੱਕ ਆ ਗਈ ਕਿ ਸਿੰਘ ਸਾਹਿਬ ਨੂੰ ਕਹਿਣਾ ਪੈ ਗਿਆ ਇਹ ਅਕਾਲੀ ਦਲ ਦੀ ਲੀਡਰਸ਼ਿਪ ਆਨਾਕਾਨੀ ਕਰ ਰਹੀ ਹੈ। ਉਹਨਾਂ ਨੇ 6 ਦਸੰਬਰ ਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਵੀ ਆਖਿਆ, ਅੱਜ ਵੀ ਉਹਨਾਂ ਨੇ ਉੱਥੇ ਅੰਮ੍ਰਿਤਸਰ ਕਿਹਾ ਕਿ ਇਹ ਜਿਹੜਾ ਆਪਣੇ 7 ਮੈਂਬਰੀ ਕਮੇਟੀ ਆ ਕਾਇਮ ਆ ਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਦਿਸ ਰਹੀ ਆ ਕਿ ਢਿੱਲ ਮੱਠ ਕਰ ਰਹੀ ਆ, ਆਨਾਕਾਨੀ ਕਰ ਰਹੀ ਆ। ਤੇ ਕੀ ਇਹਦੀ ਵਜ੍ਹਾ ਆ? ਤੁਸੀਂ ਅਸਤੀਫਾ ਉਦੋਂ ਨਹੀਂ ਪ੍ਰਵਾਨ ਕੀਤਾ, ਅੱਜ ਪ੍ਰਵਾਨ ਕਰਤਾ। ਤੁਸੀਂ ਕਮੇਟੀ ਬਾਰੇ ਬੜੀਆਂ ਵਿਚਾਰਾਂ ਕੀਤੀਆਂ, ਗੱਲਾਂ ਸਾਰੀਆਂ ਨਿਕਲ ਕੇ ਆਈ ਜਾਂਦੀਆਂ ਵੀ ਅਸੀਂ ਕਮੇਟੀ ਨੂੰ ਪ੍ਰਵਾਨ ਨਹੀਂ ਕਰਦੇ। ਅਸੀਂ ਕਮੇਟੀ ਦੇ ਮੈਂਬਰ ਆਪ ਤਾਂ ਬਣੇ ਨਹੀਂ, ਸਾਨੂੰ ਤਾਂ ਸਿੰਘ ਸਾਹਿਬਾਨ ਦੀ ਮਾਨਤਾ ਵਜੋਂ ਸਾਨੂੰ ਇਹ ਜ਼ਿੰਮੇਵਾਰੀ ਲਾਈ ਗਈ ਸੀ। ਪਰ ਜੇ ਹੁਣ ਅਕਾਲੀ ਦਲ ਦੀ ਲੀਡਰਸ਼ਿਪ ਦੇ ਜਿਹੜੇ ਕੱਲ੍ਹ ਫੈਸਲੇ ਹੋਏ ਆ, ਜਿਹਨਾਂ ਦੀ ਗੱਲ ਆਖੀਏ ਤੇ ਉਹਨਾਂ ਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਆ। ਅੱਜ ਉਹ ਪੰਥ ਦੇ ਭਗੌੜੇ ਤਾਂ ਉਦੋਂ ਨਹੀਂ ਸੀਗੇ ਜਦੋਂ ਅਕਾਲ ਤਖਤ ਦੇ ਭਗੌੜੇ, ਜਦੋਂ 23 ਤਰੀਕ ਤੱਕ ਸਮਾਂ ਸੀ ਉਹਨਾਂ ਕੋਲ, ਪਹਿਲਾਂ 3 ਤੱਕ ਸੀਗਾ, 3 ਦਿਨ ਦਾ ਸੀ ਕਹਿ ਲਓ, 3 ਤਰੀਕ ਨੂੰ ਗਏ ਤੇ 20 ਦਿਨ ਵਧਾਤੇ ਸਿੰਘ ਸਾਹਿਬ ਨੇ, 23 ਤਰੀਕ, 23 ਦਸੰਬਰ, ਉਸ ਤੋਂ ਬਾਅਦ 10 ਜਨਵਰੀ ਆਉਂਦੀ ਆ। ਤੇ ਇਸ ਲਈ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗਰੁੱਪ ਆ, ਦੇਖੋ ਉੱਥੇ ਵੀ ਦੋ ਗਰੁੱਪ ਨੇ। ਇੱਕ ਗਰੁੱਪ ਹੈਗਾ ਜਿਹੜਾ ਜਿਵੇਂ ਦੱਸਿਆ ਜਥੇਦਾਰ ਜੀ ਨੇ, ਸਾਰੇ ਕਮੇਟੀ ਦੇ ਜਿਹੜੇ ਆਪਣੇ ਮੈਜੋਰਿਟੀ ਮੈਂਬਰਾਂ ਉਹ ਸਾਰੇ ਇਸ ਸੋਚ ਦੇ ਧਾਰਨੀ ਆ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇਨ ਬਿਨ ਲਾਗੂ ਹੋਣਾ ਚਾਹੀਦਾ। ਜੇ ਸਾਡੀ ਪੰਥ ਦੀ ਇੱਕ ਜਮਾਤ, ਅਸੀਂ ਵੀ ਉਹਦਾ ਹਿੱਸਾ, ਅਕਾਲੀ ਦਲ ਦੇ ਮੈਂਬਰ ਹਾਂ, ਅਸੀਂ ਵੀ ਹਿੱਸਾ ਹੈਗੇ ਹਾਂ ਅਕਾਲੀ, ਅਸੀਂ ਵੀ ਅਕਾਲੀ ਹਾਂ, ਠੀਕ ਹੈ, ਉਹਨਾਂ ਨੇ ਗਰੁੱਪ ਵੱਖਰਾ ਬਣਾ ਲਿਆ, ਸਾਨੂੰ ਉਹਨਾਂ ਨੇ ਵੱਖਰਾ ਕਰਤਾ, ਪਰ ਜੇ ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਅਸੀਂ ਅੱਜ ਉਸ ਸਿਧਾਂਤ ਤੇ ਉਂਗਲ ਚੱਕ ਰਹੇ ਹਾਂ। ਇਹਨਾਂ ਦੇ ਬੁਲਾਰੇ ਕਹਿ ਰਹੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਰਫ ਗੁਰੂ ਘਰਾਂ ਦਾ ਪ੍ਰਬੰਧ ਕਰ ਸਕਦੀ ਆ, ਸਿਰਫ ਕਹਿੰਦੇ ਉਹ ਗੁਰੂ ਘਰਾਂ ਦਾ ਜਿਹੜਾ ਸੇਵਾ ਹੀ ਕਰ ਸਕਦੀ ਆ, ਹੋਰ ਕੋਈ ਕੰਮ ਨਹੀਂ ਉਹਦਾ। ਦੱਸੋ, ਕਮਾਲ ਹੋ ਗਈ। ਇੰਨੀ ਇਹਨਾਂ ਦੀ ਹੈਗੀ ਆ ਜਿਹੜੀ ਆਪਣੀ ਸੋਚ ਨਿਘਾਰ ਵੱਲ ਚੱਲ ਗਈ ਕਿ ਪਤਾ ਹੀ ਨਹੀਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਆ, ਸ਼੍ਰੋਮਣੀ ਅਕਾਲੀ ਦਲ ਦਾ ਕੀ ਰੋਲ ਆ। ਇਹਨਾਂ ਦੇ ਜਿਹੜੇ ਨੁਮਾਇੰਦੇ, ਜਿਨ੍ਹਾਂ ਨੂੰ ਇਹਨਾਂ ਨੇ ਹੁਣ ਵੀ ਜ਼ਿਲ੍ਹਿਆਂ ਦੇ ਇੰਚਾਰਜ ਬਣਾਇਆ, ਉਹਨਾਂ ਨੇ ਕਈਆਂ ਨੇ ਆਖਿਆ ਕਿ ਇਹ ਜਥੇਦਾਰ ਸਾਡੀ ਪਾਰਟੀ ਵਿੱਚ ਦਖਲ ਦੇ ਰਹੇ ਨੇ। ਤੇ ਉਹ ਦੱਸੋ, ਉਹ ਜਿਹੜੇ ਉਂਗਲ ਚੱਕ ਰਹੇ ਸੀ ਸਿੰਘ ਸਾਹਿਬਾਨਾਂ ਤੇ, ਅੱਜ ਉਹਨਾਂ ਨੂੰ ਵੀ ਇਹਨਾਂ ਨੇ ਆਪਣੇ ਜ਼ਿਲ੍ਹਿਆਂ ਦੇ ਇੰਚਾਰਜ ਲਾਤਾ। ਇੱਥੋਂ ਤੱਕ ਇਹਨਾਂ ਨੇ ਆਪਣਾ ਸਿਧਾਂਤ ਨੂੰ ਕਮਜ਼ੋਰ ਕੀਤਾ, ਸਿਧਾਂਤ ਨੂੰ ਖੋਰਾ ਲਾਤਾ ਇਹਨਾਂ ਨੇ। ਤੇ ਇਹ ਸੰਗਤ ਜਾਣਦੀ ਆ, ਬਿਲਕੁਲ ਲੋਕਾਂ ਦੇ ਮਨਾਂ 'ਚ ਇਹਦੇ ਵਿੱਚ ਕੋਈ ਦੁਵਿਧਾ ਨਹੀਂ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ। ਹੁਣ ਜਿਹੜੀ ਭਰਤੀ ਦੀ ਪ੍ਰਕਿਰਿਆ ਆ, ਇਹਨਾਂ ਨੇ ਜੇ ਹੁਣ ਆਪਣੇ ਜਥੇਦਾਰ ਸੰਤਾ ਸਿੰਘ ਜੀ ਨੂੰ ਮੈਂਬਰ ਲਾਤਾ, ਤੇ ਜਥੇਦਾਰ ਸੰਤਾ ਸਿੰਘ ਜੀ ਉਸ ਕਮੇਟੀ ਦੇ ਮੈਂਬਰ ਸੀਗੇ। ਅੱਜ ਜਥੇਦਾਰ ਸੰਤਾ ਸਿੰਘ ਜੀ ਤੁਸੀਂ ਆਪਣੇ ਇੰਚਾਰਜ ਲਾਤੇ, ਠੀਕ ਨੇ। ਜਦੋਂ ਸਿੰਘ ਸਾਹਿਬਾਨ ਨੇ ਲਾਏ ਸੀ, ਉਦੋਂ ਤੁਸੀਂ ਕਹਿੰਦੇ ਸੀ ਵੀ ਇਹ ਨਹੀਂ ਜੀ, ਸਾਡੇ ਤੇ ਜਿਹੜੀ ਕਾਨੂੰਨ ਦੀ